ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਹਮੇਸ਼ਾ ਜੀ ਦਾ ਭਾਰਤ ਦੀ ਸਰਕਾਰ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਭਾਰਤ ਅੰਦਰਾਜ ਸੀਏ ਨੂੰ ਲਾਗੂ ਕਰ ਦਿੱਤਾ ਉਹਦੀ ਨੋਟੀਫਿਕੇਸ਼ਨ ਜਾਰੀ ਕੀਤੀ ਪੈ ਸ਼ਾਇਦ ਬਹੁਤ ਲੋਗੇ ਸਮਝ ਨਹੀਂ ਸਕਣਗੇ ਕਿ ਜਿਹੜੇ ਲੋਕ ਅਫਗਾਨਿਸਤਾਨ ਪਾਕਿਸਤਾਨ ਤੋਂ ਜਾਂ ਬੰਗਲਾਦੇਸ਼ ਤੋਂ ਇਸ ਕਰਕੇ ਮੁਲਕ ਛੱਡ ਕੇ ਭਾਰਤ ਅੰਦਰ ਆਏ ਕਿਉਂਕਿ ਉਹਨਾਂ ਦੇ ਧਰਮ ਤੇ ਬਣਾਈ ਉਹਨਾਂ ਆਪਣਾ ਧਰਮ ਨਹੀਂ ਛੱਡਿਆ ਲੇਕਿਨ ਮੁਲਕ ਛੱਡ ਦਿੱਤਾ ਜ ਜਿਹਨਾਂ ਨੂੰ ਨਾਗਰਿਕਤਾ ਨਹੀਂ ਮਿਲਦੀ ਨੌਨਰੇ ਬੱਚੇ ਪੜ ਪਾਉਂਦੇ ਨੇ ਉਹਨਾਂ ਸਕੂਲਾਂ ਚ ਐਡਮਿਸ਼ਨ ਨਹੀਂ ਮਿਲ ਸਕਦੇ ਉਹਨਾਂ ਕੋ ਪਾਸਪੋਰਟ ਨਹੀਂ ਹੁੰਦਾ ਉਹਨਾਂ ਕੋ ਕੋ ਪੈਨ ਨੰਬਰ ਨਹੀਂ ਉਹਨਾਂ ਕੋ ਕੋ ਟੈਨ ਨੰਬਰ ਨਹੀਂ ਉਹਨਾਂ ਕੋ ਕੋ ਡਿਨ ਨੰਬਰ ਨਹੀਂ ਉਹ ਕੋਈ ਵਪਾਰ ਨਹੀਂ ਕਰ ਸਕਦੇ ਕੋ ਕਾਰੋਬਾਰ ਨਹੀਂ ਕਰ ਸਕਦੇ ਉਹ ਆਪਣੀ ਜ਼ਿੰਦਗੀ ਤੇ ਬਚਾ ਕੇ ਇੱਥੇ ਪਹੁੰਚਦੇ ਨੇ ਆਪਣਾ ਧਰਮ ਬਚਾ ਕੇ ਲੇਕਿਨ ਇੱਕ ਮਾਣ ਨਾਲ ਸਭ ਮਾਣ ਨਾਲ ਇੱਜ਼ਤ ਨਾਲ ਜੀ ਸਕਣ ਇਹਨਾਂ ਕੋ ਉਹਨਾਂ ਦੇ ਕੋਈ ਰਸਤਾ ਨਹੀਂ ਹੁੰ ਜਿਹੜੇ ਲੋਕ ਇਹ ਚ ਨੈਗੇਟਿਵ ਅਜੰਡਾ ਲੱਭਦੇ ਨੇ ਮੈਂ ਜਰੂਰ ਇਹ ਵੀ ਗੱਲ ਬੜੀ ਕਲੈਰਿਟੀ ਕਲੈਰਿਟੀ ਨਾਲ ਕਹਿਣਾ ਚਾਹੁੰਦਾ ਹਾਂ ਹਿੰਦੂ ਕੋਲ ਸਿੱਖ ਕੋਲ ਬੋਧੀ ਕੋਲ ਇਸ ਭਾਰਤ ਦੇ علاوہ ਕੋਈ ਮੁਲਕ ਨਹੀਂ ਜਦੋਂ ਅਫਗਾਨਿਸਤਾਨ ਪਾਕਿਸਤਾਨ ਜਾਂ ਬੰਗਲਾਦੇਸ਼ ਵਾਲੇ ਉਹਦੇ ਧਰਮ ਤੇ ਹਮਲਾ ਕਰਦੇ ਉਹਦੇ ਬੱਚਿਆਂ ਤੇ ਹਮਲਾ ਕਰਦੇ ਆ ਔਰ ਜਿਹੜਾ ਕਿਹਾ ਜਾਂਦਾ ਏ ਕਿ ਇਸਲਾਮ ਦੇ ਲੋਗਾਂ ਨੂੰ ਕਿਉਂ ਨਹੀਂ ਪਾਇਆ ਗਿਆ ਸਾਡੇ ਕਿਸੇ ਇਸਲਾਮਿਕ ਭਰਾ ਦੇ ਉੱਤੇ ਅਗਰ ਅਫਗਾਨਿਸਤਾਨ ਤੇ ਕੋਈ ਦਿੱਕਤ ਆਉਂਦੀ ਆ ਉਹ ਅਫਗਾਨਿਸਤਾਨ ਤੋਂ ਨਿਕਲ ਕੇ ਪਾਕਿਸਤਾਨ ਵੱੜ ਸਕਦਾ ਹੈ ਉਹ ਅਫਗਾਨਿਸਤਾਨ ਤੋਂ ਵੱੜ ਕੇ ਇਰਾਕ ਵੱੜ ਸਕਦਾ ਹੈ ਅਗਰ ਕਿਸੇ ਇਰਾਕ ਦੇ ਸਾਡੇ ਇਸਲਾਮੀ ਭਰਾ ਤੇ ਦਿੱਕਤ ਆਉਂਦੀ ਆ ਉਹ ਈਰਾਨ 'ਚ ਵੱੜ ਸਕਦਾ ਹੈ ਉਹ ਸੀਰੀਆ ਚ ਜਾ ਸਕਦਾ ਹੈ ਲੇਕਿਨ ਕਲਪਨਾ ਕਰਕੇ ਦੇਖੋ ਜਦੋਂ ਅਫਗਾਨਿਸਤਾਨ ਦੇ ਸਿੱਖਾਂ ਤੇ ਬਾਣੀ ਆਈ ਕਿਸੇ ਮੁਲਕ ਮੇ ਉਹਨਾਂ ਦੀ ਬਾਣੀ ਪੜੀ ਇਹ ਸਾਨੂੰ ਸਮਝਣ ਦੀ ਲੋੜ ਆ ਔਰ ਸਾਨੂੰ ਅੱਜ ਇਸ ਗੱਲ ਦੀ ਵਧਾਈ ਦੇਣੀ ਚਾਹੀਦੀ ਹੈ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਦੇਸ਼ ਦੀ ਸਰਕਾਰ ਨੂੰ ਉਹਨਾਂ ਨੇ ਸਾਡੀ ਇਸ ਪੀੜਾ ਨੂੰ ਸਮਝਿਆ ਹੈ ਕਿਉਂਕਿ ਮੈਂ ਸੈਂਕੜਿਆਂ ਦੀ ਤਾਦਾਦ ਦੇ ਅੰਦਰ ਅਫਗਾਨਿਸਤਾਨ ਤੇ ਪਾਕਿਸਤਾਨ ਤੋਂ ਪਰਵਾਦੋਂ ਲੈ ਕੇ ਆਇਆ ਹਾਂ ਉਹਨਾਂ ਦਾ ਦਰਦ ਮੈਂ ਸਮਝਦਾ ਉਹਨਾਂ ਦੀ ਪੀੜਾ ਮੈਂ ਸਮਝਦਾ ਹਾਂ ਔਰ ਅੱਜ ਉਹਨਾਂ ਦੇ ਚਿਹਰੇਾਂ ਤੇ ਜਿਹੜੀ ਖੁਸ਼ੀ ਹੋਊਗੀ ਉਹਨੂੰ ਮੈਂ ਬੜੀ ਅਚੀ ਤਰ੍ਹਾਂ ਮਹਿਸੂਸ ਕਰ ਸਕਦਾ ਹਾਂ ਇਸ ਕਰਕੇ ਮੈਂ ਬਹੁਤ